ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ। ਨਾਨਕ ਹੋਸੀ ਭੀ ਸਚ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕਾ, ਤੂੰ ਠਾਕੁਰ ਊਚ ਭਗਵਾਨਾ। ਕਿਛ ਰੂਪ ਨਹੀਂ ਕਿਛ ਜਾਤ ਨਾਹੀ, ਕਿਛ ਢੰਗ ਨਾ ਮੇਰਾ। ਕਿਆ ਮੋਹ ਲੈ ਬੁਲ ਹੈ ਗੁਣ ਬਿਹੂਨ, ਨਾਮ ਜਪਿਆ ਨਾ ਤੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰਨ ਕਰਾਵਨ ਕਰਨੈ ਹਾਰ, ਇਸ ਕੈ ਹਾਥ ਕਹਾ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਕਰਨ ਕਰਾਵਨ ਕਰਨੈ ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਅੰਤਰਜਾਮੀ ਪਤਿਤ ਪਾਵਨ ਭਗਤ ਵਛਲ ਕਰੁਣਾ ਨਿਦਾਨ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਨਿਰੰਕਾਰ ਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸੰਧਿਆ ਵੇਲੇ ਦੇ ਸੁੰਦਰ ਦੀਵਾਨ ਸਜੇ ਹਨ। ਰਹਿਰਾਸ ਸਾਹਿਬ ਜੀ ਕੇ ਪਾਠ ਤੋਂ ਉਪਰੰਤ ਆਪ ਜੀ ਨੇ ਅੰਮ੍ਰਿਤਮਈ ਗੁਰਬਾਣੀ ਜੀ ਕੇ ਕੀਰਤਨ ਸਰਵਣ ਕੀਤੇ ਨੇ। ਸੁਖਮਨੀ ਸਾਹਿਬ ਜੀ ਦੀ ਲੜੀਵਾਰ ਕਥਾ ਵਿਚਾਰ ਪਿਛਲੇ ਲੰਮੇ ਸਮੇਂ ਤੋਂ ਆਪਾਂ ਸਰਵਣ ਕਰਦੇ ਆ ਰਹੇ ਹਾਂ। ਸਤਿਗੁਰਾਂ ਦੀ ਕਿਰਪਾ ਸਦਕਾ ਬਾਰ੍ਹਵੀਂ ਅਸ਼ਟਪਦੀ ਦੀ ਕਥਾ ਵਿਚਾਰ ਚੱਲ ਰਹੀ ਹੈ। ਪੰਜ ਪੌੜੀਆਂ ਤੱਕ ਦੀ ਕਥਾ ਵਿਚਾਰ ਆਪਾਂ ਨੇ ਸਰਵਣ ਕਰ ਲਈ ਸੀ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬਾਰ੍ਹਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਅੰਦਰ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ ਕਿ ਮਨੁੱਖ ਦੀ ਜਿਹੜੀ ਤ੍ਰਿਸ਼ਨਾ ਹੈ, ਇਹ ਖਤਮ ਨਹੀਂ ਹੁੰਦੀ। ਜਿੰਨੇ ਵੀ ਪਦਾਰਥ ਇਸ ਮਨੁੱਖ ਦੇ ਕੋਲ ਆਈ ਜਾਂਦੇ ਹੈ ਤੇ ਇਹਦੀ ਜਿਹੜੀ ਸੰਕਲਪ ਵਿਕਲਪ ਦੀ ਬਿਰਤੀ ਉਦੋਂ ਅੱਗੇ ਦੀ ਅੱਗੇ ਦੌੜਦੀ ਰਹਿੰਦੀ ਹੈ। ਸਹਿਸ ਖੱਟੇ ਲੱਖ ਕਾ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਮਾਇਆ ਦੇ ਸੰਸਾਰਿਕ ਪਦਾਰਥਾਂ ਦੇ ਮੋਹ ਵਿੱਚ ਲੱਗ ਕਰਕੇ ਇਹਨਾਂ ਦੇ ਪਿੱਛੇ ਭੱਜਦਾ ਹੀ ਰਹਿੰਦਾ ਹੈ। ਇਸ ਨੂੰ ਕਦੇ ਵੀ ਤ੍ਰਿਪਤੀ ਨਹੀਂ ਆਉਂਦੀ, ਰੱਜ ਨਹੀਂ ਆਉਂਦਾ ਹੈ। ਜਿਵੇਂ ਅੱਗ ਬਾਲਣ ਦੇ ਨਾਲ ਨਹੀਂ ਰੱਜਦੀ, ਸਮੁੰਦਰ ਪਾਣੀ ਦੇ ਨਾਲ ਨਹੀਂ ਰੱਜਦਾ, ਇਸੇ ਤਰ੍ਹਾਂ ਮਨੁੱਖ ਪਦਾਰਥਾਂ ਦੇ ਜਿੰਨੇ ਮਰਜ਼ੀ ਢੇਰ ਲੱਗ ਜਾਣ, ਭੁੱਖਿਆਂ ਭੁੱਖ ਨਾ ਉਤਰੈ, ਭੁੱਖਿਆਂ ਦੀ ਭੁੱਖ ਕਦੇ ਉਤਰ ਨਹੀਂ ਸਕਦੀ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਬਿਨਾਂ ਸੰਤੋਖ ਨਹੀਂ ਕੋ ਰਾਜੈ। ਸਬਰ ਤੋਂ ਸੰਤੋਖ ਤੋਂ ਬਗੈਰ ਕੋਈ ਵੀ ਮਨੁੱਖ ਰੱਜ ਨਹੀਂ ਸਕਦਾ। ਇਹ ਜਿਹੜੀ ਦਾਤ ਹੈ ਸਬਰ ਅਤੇ ਸੰਤੋਖ ਦੀ, ਨਾਮ ਜਪਿਆ, ਗੁਰੂ ਕੇ ਉਪਦੇਸ਼ ਨੂੰ ਕਮਾਇਆ, ਬਾਣੀ ਨੂੰ ਆਪਣੇ ਹਿਰਦੇ ਅੰਦਰ ਵਸਾ ਕਰਕੇ ਇਹ ਦਾਤ ਪ੍ਰਾਪਤ ਹੁੰਦੀ ਹੈ। ਤ੍ਰਿਪਤ ਭਈ ਸੱਚ ਭੋਜਨ ਖਾਇਆ। ਜਿਨ੍ਹਾਂ ਨੇ ਨਾਮ ਦਾ, ਗੁਰੂ ਕੀ ਬਾਣੀ ਦੇ ਉਪਦੇਸ਼ ਦਾ ਸੱਚਾ ਭੋਜਨ ਛਕਿਆ ਹੈ, ਉਹਨਾਂ ਨੂੰ ਤ੍ਰਿਪਤੀ ਆ ਜਾਂਦੀ ਹੈ, ਉਹ ਰੱਜ ਜਾਂਦੇ ਹਨ। ਭੁੱਖ ਰਹਿ ਨਾ ਕਾਈ, ਉਹਨਾਂ ਨੂੰ ਫਿਰ ਕੋਈ ਵੀ ਭੁੱਖ ਨਹੀਂ ਰਹਿੰਦੀ।
ਇਸੇ ਕਰਕੇ ਹੀ ਮਹਾਰਾਜ ਜੀ ਨੇ ਬੇਨਤੀ ਪੂਰਵਕ ਬਚਨ ਕੀਤੇ ਹਨ ਗੁਰਬਾਣੀ ਦੇ ਅੰਦਰ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਪਰਮੇਸ਼ਰ ਸਾਡੇ ਮਨ ਦੀ ਇਹ ਪਦਾਰਥਾਂ ਦੀ ਭੁੱਖ ਲਹਿ ਜਾਏ, ਸਾਨੂੰ ਨਾਮ ਦੀ ਦਾਤ ਬਖਸ਼ੋ। ਇਹ ਬਚਨ ਕਹਿੰਦਿਆਂ ਹੀ ਸਤਿਗੁਰੂ ਜੀ ਨੇ ਇਹ ਫਰਮਾਇਆ ਹੈ ਕਿ ਜਿਹੜੇ ਪਦਾਰਥ ਹਨ ਜਿਨ੍ਹਾਂ ਦੀ ਦੌੜ ਵਿੱਚ ਮਨੁੱਖ ਲੱਗਾ ਹੋਇਆ, ਇਹ ਸੁਪਨੇ ਦੀ ਨਿਆਈਂ ਹੈ। ਜਦੋਂ ਮਨੁੱਖ ਸੁੱਤਾ ਹੋਇਆ, ਉਹਨੂੰ ਇਹ ਪ੍ਰਤੀਤ ਹੁੰਦਾ ਹੈ ਕਿ ਜੋ ਮੈਂ ਦੇਖਿਆ ਸਭ ਕੁਝ ਸੱਚ ਹੈ, ਪਰ ਜਦੋਂ ਜਾਗ ਆ ਜਾਂਦੀ ਹੈ ਉਦੋਂ ਪਤਾ ਲੱਗਦਾ ਹੈ ਕਿ ਸੁਪਨੇ ਦੇ ਵਿੱਚ ਦੇਖਿਆ ਹੋਇਆ ਸਭ ਕੁਝ ਝੂਠਾ ਸੀ, ਸੱਚਾ ਨਹੀਂ ਸੀ। ਇਸੇ ਤਰ੍ਹਾਂ ਹੀ ਸਾਡਾ ਮਨ ਸੁੱਤਾ ਹੋਇਆ ਹੈ, ਮਨ ਸੋਇਆ ਮਾਇਆ ਬਿਸਮਾਦ। ਇਸ ਮਾਇਆ ਦੇ ਵਿੱਚ ਮੋਹ ਵਿੱਚ ਲੱਗ ਕਰਕੇ ਜੀਵ ਦਾ ਮਨ ਸੁੱਤਾ ਹੋਇਆ ਹੈ। ਜਦੋਂ ਗੁਰੂ ਕੀ ਬਾਣੀ ਦੇ ਦੁਆਰਾ ਮਹਾਰਾਜ ਜੀ ਦੀ ਕਿਰਪਾ ਨਾਲ ਮਨ ਜਾਗ ਜਾਏ, ਫਿਰ ਸਾਡੀ ਜ਼ਿੰਦਗੀ ਦਾ ਖੁੱਲ੍ਹੀਆਂ ਹੋਈਆਂ ਅੱਖਾਂ ਦਾ ਸੁਪਨਾ ਪਤਾ ਲੱਗ ਜਾਵੇਗਾ ਕਿ ਸਭ ਝੂਠਾ ਹੈ। ਜਦੋਂ ਮਨ ਜਾਗੇਗਾ ਤਾਂ ਹੀ ਪਤਾ ਲੱਗੇਗਾ ਕਿ ਸਾਰਾ ਸੰਸਾਰ ਜਿਹੜਾ ਦ੍ਰਿਸ਼ਟਮਾਨ ਹੈ ਸਗਲ ਮਿਥੇਨਾ, ਇਹ ਸਮਝ ਲੱਗ ਜਾਏਗੀ। ਇਹ ਸਤਿਗੁਰੂ ਜੀ ਦੀ ਕਿਰਪਾ ਨਾਲ, ਬਖਸ਼ਿਸ਼ ਰਹਿਮਤ ਦੇ ਨਾਲ ਪ੍ਰਾਪਤ ਹੁੰਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਗੁਰ ਪ੍ਰਸਾਦ, ਜਿਨ੍ਹਾਂ ਦੇ ਉੱਪਰ ਗੁਰੂ ਦੀ ਕਿਰਪਾ ਹੈ ਉਹਨਾਂ ਨੂੰ ਇਹ ਦਾਤ ਪ੍ਰਾਪਤ ਹੋ ਜਾਂਦੀ ਹੈ। ਸੋ ਹੁਣ ਛੇਵੀਂ ਪੌੜੀ ਅੰਦਰ ਜਿਵੇਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ, ਆਪਾਂ ਗੁਰੂ ਕੀ ਬਾਣੀ ਦਾ ਉਪਦੇਸ਼ ਸਰਵਣ ਕਰੀਏ। ਜਿੰਨੇ ਸਰੀਰ ਗੁਰੂ ਚਰਨਾਂ ਵਿੱਚ ਬੈਠੇ ਹਾਂ, ਗੁਰੂ ਚਰਨਾਂ ਵਿੱਚ ਆਪਣਾ ਸੀਸ ਝੁਕਾਓ, ਰਸਨਾ ਦੇ ਦੁਆਰਾ ਦੋਵੇਂ ਹੱਥ ਜੋੜ ਕਰਕੇ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਰਨ ਕਰਾਵਨ ਕਰਨੈ ਹਾਰ।
ਉਹ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੋ ਸਾਰੇ ਕਾਰਨਾਂ ਨੂੰ ਕਰਨ ਵਾਲਾ ਹੈ ਤੇ ਕਰਾਵਣ ਆਪਣੀ ਪ੍ਰੇਰਣਾ ਦੇ ਨਾਲ ਕਰਾਉਣ ਵਾਲਾ ਹੈ, ਤੇ ਕਰਨੈ ਹਾਰ, ਕੋਈ ਵੀ ਐਸਾ ਕਾਰਜ ਨਹੀਂ ਜੋ ਨਹੀਂ ਉਹ ਕਰ ਸਕਦਾ। ਪਰਮੇਸ਼ਰ ਵਾਹਿਗੁਰੂ ਤਿੰਨਾਂ ਕਾਲਾਂ ਦੇ ਵਿੱਚ, ਇਹ ਨਹੀਂ ਕਿ ਪਰਮੇਸ਼ਰ ਪਹਿਲਾਂ ਕੰਮ ਕਰਦਾ ਹੁੰਦਾ ਸੀ ਤੇ ਹੁਣ ਹਟ ਗਿਆ ਆ, ਜਾਂ ਆਉਣ ਵਾਲੇ ਸਮੇਂ ਵਿੱਚ ਉਹ ਨਹੀਂ ਕਰ ਸਕੇਗਾ। ਕਿ ਜਿੰਨੀ ਸੰਸਾਰ ਦੇ ਲੋਕਾਂ ਨੇ ਤਰੱਕੀ ਕਰ ਲਈ ਹੈ, ਬੜੀਆਂ ਵੱਡੀਆਂ ਕਾਢਾਂ ਕੱਢ ਲਈਆਂ ਹਨ, ਸ਼ਾਇਦ ਪਰਮੇਸ਼ਰ ਹੁਣ ਕੁਝ ਨਹੀਂ ਕਰ ਸਕਦਾ, ਅਜਿਹਾ ਨਹੀਂ ਹੈ। ਕਰਨ ਕਰਾਵਣ ਕਰਨੈ ਹਾਰ, ਉਹ ਸਾਰੇ ਕਾਰਨਾਂ ਨੂੰ ਕਰਨ ਵਾਲਾ ਸੀ, ਕਰਨ ਵਾਲਾ ਹੈ ਤੇ ਕਰਨ ਵਾਲਾ ਹੀ ਰਹੇਗਾ। ਉਹ ਤਿੰਨਾਂ ਕਾਲਾਂ ਦੇ ਵਿੱਚ ਤ੍ਰੈ ਕਾਲ ਅਬਾਧ ਸਰੂਪ ਜੋ ਪਰਮੇਸ਼ਰ ਵਾਹਿਗੁਰੂ ਹੈ, ਉਹ ਭਵਿੱਖ ਵਿੱਚ ਵੀ ਸਾਰੇ ਕਾਰਜ ਆਪ ਕਰਦਾ ਸੀ ਤੇ ਹੁਣ ਵੀ ਕਰ ਰਿਹਾ ਹੈ, ਆਉਣ ਵਾਲੇ ਸਮੇਂ ਅੰਦਰ ਵੀ ਕਰੇਗਾ, ਭਵਿੱਖ ਵਿੱਚ ਵੀ ਕਰੇਗਾ, ਭੂਤਕਾਲ ਦੇ ਵਿੱਚ ਵੀ ਉਸਨੇ ਕੀਤੇ ਹੈ ਤੇ ਵਰਤਮਾਨ ਵਿੱਚ ਵੀ ਉਹ ਕਰ ਰਿਹਾ ਹੈ। ਤਿੰਨਾਂ ਕਾਲਾਂ ਦੇ ਵਿੱਚ ਜੋ ਸਾਰੇ ਕਾਰਜਾਂ ਨੂੰ ਕਰਨ ਵਾਲਾ, ਸ੍ਰਿਸ਼ਟੀ ਨੂੰ ਚਲਾਉਣ ਵਾਲਾ ਪ੍ਰਤਪਾਲਕ ਪਰਮੇਸ਼ਰ, ਉਹ ਐਸਾ ਸਰਬ ਸ਼ਕਤੀਮਾਨ ਹੈ, ਸਾਰੀਆਂ ਕਲਾ ਦੇ ਜੋ ਸਮਰੱਥ ਹੈ। ਮਹਾਰਾਜ ਜੀ ਕਹਿੰਦੇ ਸਭ ਕੁਝ ਆਪੇ ਹੀ ਕਰਨ ਕਰਾਉਣ ਵਾਲਾ ਹੋ ਰਿਹਾ ਹੈ।
ਇਸ ਕੈ ਹਾਥ ਕਹਾ ਵਿਚਾਰ।
ਮਨੁੱਖ ਬੇਸ਼ੱਕ ਆਪਣੀ ਤਾਕਤ ਦਾ, ਸਿਆਣਪ ਚਤੁਰਾਈ ਦਾ ਹੰਕਾਰ ਕਰੀ ਜਾਏ, ਕਹਿੰਦੇ ਨਿਸ਼ਚੈ ਕਰਕੇ, ਵਿਚਾਰ ਕਰਕੇ ਵੇਖ ਲਓ, ਨਿਰਣਾ ਕਰਕੇ ਵੇਖ ਲਓ ਕਿ ਮਨੁੱਖ ਦੇ ਹੱਥ ਵਸ ਕੀ ਹੈ, ਕੁਝ ਵੀ ਨਹੀਂ। ਇਸ ਕੈ ਹਾਥ ਕਹਾ, ਕਹਾ ਦਾ ਭਾਵ ਹੈ ਕੀ, ਇਸ ਮਨੁੱਖ ਦੇ ਹੱਥ ਵਿੱਚ ਕਹਾ ਕੀ ਹੈ ਭਲਾ, ਕੁਝ ਵੀ ਨਹੀਂ। ਵਿਚਾਰ, ਵਿਚਾਰ ਕਰਕੇ, ਨਿਰਣਾ ਕਰਕੇ ਇਸ ਨੂੰ ਭਾਈ ਦੇਖ ਲੈਣਾ ਕਰੋ।
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ।
ਪਰਮੇਸ਼ਰ ਵਾਹਿਗੁਰੂ ਜਿਹੋ ਜਿਹੀ ਦ੍ਰਿਸ਼ਟੀ ਜੀਵ ਤੇ ਕਰਦਾ ਹੈ, ਆਪਣੀ ਨਜ਼ਰ ਜਿਨ੍ਹਾਂ ਦੇ ਉੱਪਰ ਜਿਹੋ ਜਿਹੀ ਕਰ ਦਿੰਦਾ ਹੈ, ਤੈਸਾ ਹੋਏ, ਵੈਸਾ ਹੀ ਮਨੁੱਖ ਹੋ ਜਾਂਦਾ ਹੈ। ਪਰਮੇਸ਼ਰ ਦੀ ਜੈਸੀ ਦ੍ਰਿਸ਼ਟੀ ਕਿਸੇ ਦੇ ਉੱਪਰ ਹੁੰਦੀ ਹੈ, ਵੈਸਾ ਹੀ ਉਹ ਮਨੁੱਖ ਹੋ ਜਾਂਦਾ ਹੈ। ਜੈਸੇ ਪਰਮੇਸ਼ਰ ਵਾਹਿਗੁਰੂ ਨੇ ਜੀਵਾਂ ਨੂੰ ਆਪਣੇ ਨਜ਼ਰੀਏ ਦੇ ਵਿੱਚ ਰਹਿ ਰੱਖਿਆ ਹੋਇਆ ਹੈ, ਤੈਸੇ ਵੈਸੇ ਹੀ ਜੀਵ ਕਰਮ ਕਰ ਰਹੇ ਹਨ, ਆਪਣੀ ਕੋਈ ਤਾਕਤ ਸਮਰੱਥਾ ਨਹੀਂ ਹੈ। ਪਰਮੇਸ਼ਰ ਵਾਹਿਗੁਰੂ ਜਿਵੇਂ ਜੀਵਾਂ ਦੇ ਤਾਈਂ ਸੱਤਾ ਪਾ ਕਰਕੇ ਚਲਾ ਰਿਹਾ ਹੈ, ਚੱਲ ਰਹੇ ਹਨ।
ਆਪੇ ਆਪ ਆਪ ਪ੍ਰਭ ਸੋਏ।
ਆਪੇ ਹੀ ਆਪ ਹੈ ਉਹ ਪਰਮੇਸ਼ਰ ਵਾਹਿਗੁਰੂ, ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਹੋਵੇਗਾ। ਆਪੇ ਹੀ ਆਪ ਹੈ ਸੋਏ। ਉਹ ਜੋ ਪਰਮੇਸ਼ਰ ਵਾਹਿਗੁਰੂ ਹੈ, ਉਹ ਆਦ ਸੱਚ ਜੁਗਾਦ ਸੱਚ ਹੈ, ਭੀ ਸੱਚ, ਨਾਨਕ ਹੋਸੀ ਭੀ ਸੱਚ। ਆਉਣ ਵਾਲੇ ਸਮੇਂ ਵਿੱਚ ਵੀ ਉਹ ਸੱਚਾ ਹੀ ਹੋਵੇਗਾ। ਜੈਸਾ ਪਹਿਲਾਂ ਸੀ ਵੈਸਾ ਹੀ ਹੁਣ ਹੈ। ਜੁਗ ਜੁਗ ਏਕੋ ਵੇਸ, ਪਰਮੇਸ਼ਰ ਦਾ ਇੱਕੋ ਹੀ ਵੇਸ ਹੈ, ਇੱਕੋ ਹੀ ਰੂਪ ਹੈ, ਉਹਦੇ ਵਿੱਚ ਕੋਈ ਵੀ ਫਰਕ ਨਹੀਂ ਪੈ ਸਕਦਾ, ਨਾ ਹੀ ਪਵੇਗਾ। ਆਪੈ ਆਪ ਆਪ ਪ੍ਰਭ ਸੋਏ। ਪਰਮੇਸ਼ਰ ਵਾਹਿਗੁਰੂ ਸਭ ਕੁਝ ਆਪੇ ਹੀ ਆਪ ਹੈ। ਆਪ ਹੀ ਜਿੰਨੇ ਸ੍ਰਿਸ਼ਟੀ ਦੇ ਜੀਵ ਨੇ, ਚੁਰਾਸੀ ਲੱਖ ਜੂਨਾਂ ਨੇ, ਆਪਣੀ ਸੱਤਾ ਪਾ ਕਰਕੇ ਉਹ ਆਪਣਾ ਹੀ ਰੂਪ ਹੋ ਕੇ ਵਰਤ ਰਿਹਾ ਹੈ।
ਜੋ ਕਿਛ ਕੀਨੋ ਸੋ ਆਪਣੇ ਰੰਗ।
ਜੋ ਕੁਝ ਵੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਪਰਮੇਸ਼ਰ ਨੇ ਕੀਤਾ ਹੈ, ਉਹਨੇ ਆਪਣੀ ਮੌਜ 'ਚ ਹੀ ਕੀਤਾ ਹੈ। ਕਿਸੇ ਨੇ ਉਸ ਨੂੰ ਸਲਾਹ ਨਹੀਂ ਦਿੱਤੀ ਵੀ ਰੱਬ ਜੀ ਇੱਦਾਂ ਕਰ ਲਈਏ ਆਪਾਂ, ਇੱਕ ਦੋ ਜੂਨਾਂ ਕਾਹਨੂੰ ਬਣਾਉਣੀਆਂ, ਚੁਰਾਸੀ ਲੱਖ ਜੂਨਾਂ ਬਣਾਓ, ਤਰ੍ਹਾਂ ਤਰ੍ਹਾਂ ਦੇ ਜੀਵ ਪੈਦਾ ਕਰ ਦਿਓ। ਪਰਮੇਸ਼ਰ ਨੂੰ ਕਿਸੇ ਨੇ ਸਲਾਹ ਨਹੀਂ ਦਿੱਤੀ। ਜੋ ਕਿਛ ਕੀਨੋ ਸੋ ਆਪਣਾ ਰੰਗ, ਆਪਣੇ ਰੰਗ ਵਿੱਚ, ਆਪਣੇ ਹੀ ਆਨੰਦ ਵਿੱਚ, ਆਪਣੀ ਮੌਜ ਵਿੱਚ ਹੀ ਪਰਮੇਸ਼ਰ ਵਾਹਿਗੁਰੂ ਨੇ ਸਾਰਾ ਖੇਲ ਰਚਿਆ ਹੈ। ਜਿਸ ਪ੍ਰਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤੇ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਕਹਿੰਦੇ ਖਾਲਸਾ ਪ੍ਰਗਟ ਕਰਨਾ ਵੀ ਪਰਮੇਸ਼ਰ ਦੀ ਮੌਜ ਹੀ ਸੀ। ਉਸੇ ਵਾਹਿਗੁਰੂ ਨੇ ਸਾਨੂੰ ਆਗਿਆ ਕੀਤੀ ਹੈ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ। ਸਾਨੂੰ ਪਰਮੇਸ਼ਰ ਨੇ ਆਗਿਆ ਕੀਤੀ, ਹੁਕਮ ਕੀਤਾ, ਤਾਂ ਅਸੀਂ ਇਹ ਪੰਥ ਨੂੰ ਪ੍ਰਗਟ ਕਰਨਾ ਕੀਤਾ ਹੈ। ਪਰਮੇਸ਼ਰ ਦੀ ਕਿਰਪਾ ਨਾਲ ਹੀ ਇਹ ਖਾਲਸਾ ਪ੍ਰਗਟ ਹੋਇਆ ਹੈ। ਇਸੇ ਪ੍ਰਕਾਰ ਉਹ ਆਪਣੇ ਰੰਗ ਵਿੱਚ, ਆਪਣੇ ਆਨੰਦ ਵਿੱਚ, ਮੌਜ ਵਿੱਚ ਹੀ ਪਰਮੇਸ਼ਰ ਵਾਹਿਗੁਰੂ ਸਾਰਾ ਕੁਝ ਕਰਨ ਵਾਲਾ ਹੈ। ਉਹਨੂੰ ਕੋਈ ਸਲਾਹ ਨਹੀਂ ਦੇ ਸਕਦਾ। ਤੇ ਉਹ ਪਰਮੇਸ਼ਰ ਵਾਹਿਗੁਰੂ ਕਿਸੇ ਦੀ ਸਲਾਹ ਲੈਂਦਾ ਵੀ ਨਹੀਂ ਹੈ। ਤੇ ਜੇ ਮਨੁੱਖਾਂ ਦੀਆਂ ਸਲਾਹਾਂ ਲੈਣ ਲੱਗ ਜਾਏ ਮਨੁੱਖ, ਤਾਂ ਫਿਰ ਇਹ ਸਾਰੀ ਜਿਹੜੀ ਪ੍ਰਕਿਰਤੀ ਹੈ ਉਹਨੂੰ ਵਿਗਾੜ ਕੇ ਰੱਖ ਦੇਣਗੇ। ਉਹ ਜਿਵੇਂ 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 ਕਿ ਮੰਨਿਆ ਜਾਂਦਾ ਹੈ ਕਿ ਕੋਈ ਫਕੀਰ ਸੀ, ਬੜੀ ਭਗਤੀ ਬੰਦਗੀ ਕੀਤੀ ਉਸਨੇ, ਤੇ ਪਰਮੇਸ਼ਰ ਕਹਿਣ ਲੱਗੇ, ਭਾਈ ਬੜੀ ਬੰਦਗੀ ਭਗਤੀ ਕੀਤੀ ਹੈ, ਕੁਝ ਮੰਗ। ਕਹਿੰਦਾ ਜੀ ਮੈਨੂੰ ਆਗਿਆ ਕਰ ਦਿਓ ਕਿ ਮੈਂ ਸ੍ਰਿਸ਼ਟੀ ਨੂੰ ਰੋਜੀ ਰੋਟੀ ਦਿਆ ਕਰਾਂ। ਜਿਵੇਂ ਤੁਸੀਂ ਹੋਰਨਾਂ ਦੇਵਤਿਆਂ ਦੀ ਡਿਊਟੀ ਲਾਈ ਹੈ ਨਾ, ਇੱਕ ਸੰਸਾਰੀ ਇੱਕ ਭੰਡਾਰੀ ਕਲਾਈ ਦੀਬਾਨ, ਕਿਸੇ ਦੇਵਤੇ ਦੀ ਡਿਊਟੀ ਲਾਈ ਹੈ ਸ੍ਰਿਸ਼ਟੀ ਪੈਦਾ ਕਰਨ ਦੀ, ਕਿਸੇ ਦੀ ਰੋਜੀ ਰੋਟੀ ਦੀ, ਕਿਸੇ ਦੀ ਲਾਇਤਾ ਕਰਨ ਦੀ, ਭਾਵ ਉਹਨਾਂ ਨੂੰ ਮਾਰਨ ਦੀ ਡਿਊਟੀ ਲਾਈ ਹੈ। ਮੈਨੂੰ ਰੋਜੀ ਰੋਟੀ ਦੇਣ ਦੀ ਡਿਊਟੀ ਲਾਓ, ਮੈਨੂੰ ਇਹ ਸੇਵਾ ਦੇ ਦਿਓ, ਸਾਰੀ ਸ੍ਰਿਸ਼ਟੀ ਨੂੰ ਮੈਂ ਰੋਜੀ ਰੋਟੀ ਦਿਆ ਕਰਾਂ। ਕਹਿੰਦੇ ਠੀਕ ਹੈ, ਤੇ ਉਹਨੂੰ ਦੇ ਦਿੱਤੀ ਡਿਊਟੀ। ਕਹਿੰਦੇ ਭਾਈ ਪਹਿਲਾਂ ਅਸੀਂ ਪਰਖਾਂਗੇ, ਇੱਕ ਦੋ ਦਿਨ ਤੁਸੀਂ ਰੋਜੀ ਰੋਟੀ ਜੀਵਾਂ ਦੇ ਤਾਂ ਹੀ ਦਿਓ, ਫਿਰ ਤੁਹਾਨੂੰ ਅੱਗੇ ਦੇਖਾਂਗੇ ਕਿ ਇਹ ਸੇਵਾ ਦੇਣੀ ਹੈ ਕਿ ਨਹੀਂ। ਉਹ ਮਨੁੱਖ ਨੇ ਰੋਜੀ ਰੋਟੀ ਦੀ ਜਦੋਂ ਕਹਿੰਦੇ ਡਿਊਟੀ ਲਈ, ਇੱਕ ਤਾਂ ਸੂਰ ਨੂੰ ਨਹੀਂ ਰੋਜੀ ਰੋਟੀ ਦਿੱਤੀ, ਤੇ ਫਿਰ ਸੂਰ ਨੂੰ ਰੋਜੀ ਰੋਟੀ ਨਹੀਂ ਦਿੱਤੀ ਤੇ ਮੰਦ ਕਰਮੀ ਜਿਹੜੇ ਜੀਵ ਸੀ ਉਹਨਾਂ ਨੂੰ ਵੀ ਨਾ ਰੋਜੀ ਰੋਟੀ ਦੇਵੇ। ਕਹਿੰਦਾ ਇਹ ਭੈੜੇ ਕੰਮ ਕਰਦੇ ਆ, ਮਰ ਹੀ ਜਾਣੇ ਚਾਹੀਦੇ ਆ, ਇਹਨਾਂ ਨੂੰ ਕਿਉਂ ਅਸੀਂ ਪਾਲੀਏ। ਤੇ ਤੀਜੇ ਇੱਕ ਦਿਨ ਪਰਮੇਸ਼ਰ ਨੇ ਕਹਿੰਦੇ ਪੁੱਛਿਆ, ਭਾਈ ਰੋਜੀ ਰੋਟੀ ਸਭਨਾਂ ਨੂੰ ਦਿੱਤੀ ਹੈ? ਕਹਿੰਦੇ ਜੀ ਹਾਂ, ਆਹ ਜਿਹੜੇ ਲੋਕ ਨੇ ਸੂਰ ਹੈ, ਗੰਦਗੀ ਖਾਂਦਾ ਹੈ, ਤੇ ਇਹਨੂੰ ਕਿਉਂ ਰੋਜੀ ਰੋਟੀ ਦਈਏ ਗੰਦਗੀ ਖਾਣ ਵਾਲੇ ਨੂੰ? ਤੇ ਮੰਦ ਕਰਮੀ ਜਿਹੜੇ ਪਾਪੀ ਲੋਕ ਨੇ ਇਹਨਾਂ ਨੂੰ ਰਹਿਣ ਦਾ ਹੱਕ ਹੀ ਕੋਈ ਨਹੀਂ, ਇਹਨਾਂ ਨੂੰ ਵੀ ਨਹੀਂ ਦੇਣੀ ਚਾਹੀਦੀ। ਪਰਮੇਸ਼ਰ ਕਹਿੰਦੇ ਤੇਰੀ ਡਿਊਟੀ ਲਾਈ ਸੀ ਰੋਜੀ ਰੋਟੀ ਦੇਣ ਦੀ, ਚੰਗਾ ਮੰਦਾ ਪਰਖਣ ਦੀ ਤਾਂ ਡਿਊਟੀ ਤੇਰੀ ਹੈ ਹੀ ਨਹੀਂ। ਤੇ ਜਦੋਂ ਅਸੀਂ ਸਾਰਿਆਂ ਨੂੰ ਬਿਨਾਂ ਵਿਤਕਰੇ ਤੋਂ ਚੰਗੇ ਮਾੜਿਆਂ ਨੂੰ ਰੋਜੀ ਰੋਟੀ ਦੇ ਰਹੇ ਆ, ਇਹਦੇ ਵਿੱਚ ਤੈਨੂੰ ਵਿਤਕਰਾ ਨਹੀਂ ਸੀ ਕਰਨਾ ਚਾਹੀਦਾ। ਸੋ ਇਹ ਕਹਿਣ ਤੋਂ ਭਾਵੇਂ ਸਮਝਾਉਣ ਵਾਸਤੇ ਇੱਕ ਅਲੰਕਾਰ ਹੁੰਦਾ ਹੈ, ਜਦੋਂ ਪਰਮੇਸ਼ਰ ਵਾਹਿਗੁਰੂ ਅਕਿਰਤ ਕਣਾਂ ਨੂੰ ਪਾਲਦਾ, ਜਿਹੜੇ ਰੱਬ ਨੂੰ ਗਾਲਾਂ ਵੀ ਕੱਢ ਰਹੇ ਨੇ, ਪਰਮੇਸ਼ਰ ਉਹਨਾਂ ਨੂੰ ਵੀ ਸਾਹ ਦੇ ਰਿਹਾ ਹੈ, ਉਹਨਾਂ ਨੂੰ ਵੀ ਧਰਤੀ ਰਹਿਣ ਵਾਸਤੇ ਦਿੱਤੀ ਹੋਈ ਹੈ। ਸੂਰਜ ਉਹਨਾਂ ਲਈ ਵੀ ਉਹੀ ਹੈ ਤੇ ਹਵਾ ਵੀ ਉਹੀ ਹੈ। ਜਿਹੜੇ ਪਰਮੇਸ਼ਰ ਨੂੰ ਗਾਲਾਂ ਕੱਢ ਰਹੇ ਆ, ਜਿਹੜੇ ਕਹਿੰਦੇ ਨਹੀਂ ਮੰਨਦੇ ਅਸੀਂ, ਉਹਨਾਂ ਨੂੰ ਵੀ ਪਰਮੇਸ਼ਰ ਰੋਜੀ ਰੋਟੀ ਦੇ ਹੀ ਰਿਹਾ ਹੈ। ਆਪਣੀ ਸੱਤਾ ਉਹਨਾਂ ਵਿੱਚ ਵੀ ਪਰਮੇਸ਼ਰ ਨੇ ਪਾਈ ਹੋਈ ਹੈ, ਆਪਣੀ ਕੱਢੀ ਤਾਂ ਨਹੀਂ ਹੈ ਨਾ। ਜੋ ਵੀ ਜਿੰਨੇ ਸਵਾਸ ਜ਼ਿੰਦਗੀ ਦੇ ਉਹਨਾਂ ਨੂੰ ਗਿਣ ਕਰਕੇ ਦੇ ਕਰਕੇ ਭੇਜਿਆ ਹੈ, ਉਹ ਪੂਰੇ ਉਹਨਾਂ ਦੇ ਭੋਗਣੇ ਹੀ ਭੋਗਣੇ ਹਨ। ਗਣ ਘਾਲੇ ਸਭ ਦਿਵਸ ਸਾਸ ਨਹਿ ਵੱਢਣ ਘਟਣ ਤਿਲ ਸਾਰ। ਐਸਾ ਪਰਮੇਸ਼ਰ ਵਾਹਿਗੁਰੂ ਹੈ ਜੋ ਸਾਰਿਆਂ ਨੂੰ ਚੰਗਿਆਂ ਮਾੜਿਆਂ ਨੂੰ ਭਾਈ ਸਾਂਭ ਰਿਹਾ ਤੇ ਰੋਜੀ ਰੋਟੀ ਦੇ ਰਿਹਾ ਹੈ। ਤੇ ਜੇ ਜੀਵ ਦੀਆਂ ਸਲਾਹਾਂ ਲੈਣ ਲੱਗ ਜਾਏ ਤੇ ਆਪਾਂ ਤਾਂ ਫਿਰ ਸਲਾਹਾਂ ਇੱਦਾਂ ਦੀਆਂ ਹੀ ਦੇਣੀਆਂ ਵੀ ਜਿਹੜੇ ਵਿਰੋਧੀ ਹਨ ਉਹਨਾਂ ਨੂੰ ਮਾਰ ਮੁਕਾ ਪਰਮੇਸ਼ਰ, ਦੂਜਿਆਂ ਨੂੰ ਜਿਉਂਦੇ ਰੱਖ। ਇਹ ਤਾਂ ਫਿਰ ਖੇਡ ਨਾ ਨਾ ਹੋਈ। ਇਹ ਐਸ ਖੇਡ ਹੁੰਦੀ ਐਸੀ ਹੈ ਜਿੱਥੇ ਜਿਵੇਂ ਲੜਾਈ ਹੁੰਦੀ ਹੈ, ਦੁਸ਼ਮਣ ਵੀ ਹੁੰਦੇ ਆ ਉਹਦੇ ਵਿੱਚ। ਜੇ ਦੁਸ਼ਮਣ ਨਾ ਹੋਵੇਗਾ ਤੇ ਲੜਾਈ ਕਿਵੇਂ ਹੋਵੇਗੀ? ਜੇ ਖੇਡ ਹੁੰਦੀ ਹੈ ਉਹਦੇ ਵਿੱਚ ਵਿਰੋਧੀ ਟੀਮਾਂ ਹੀ ਹੁੰਦੀਆਂ ਇੱਕ ਦੂਜੇ ਦੀਆਂ। ਉਹ ਕਹਿੰਦਾ ਮੈਂ ਜਿੱਤ ਪ੍ਰਾਪਤ ਕਰਾਂ, ਦੂਜੀ ਟੀਮ ਕਹਿੰਦੀ ਮੈਂ ਜਿੱਤਾਂ। ਇੱਕ ਦੂਜੇ ਦੇ ਵਿਰੋਧੀ ਹੋ ਕਰਕੇ ਹੀ ਉਹ ਖੇਡਿਆ ਜਾਂਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਗਤ ਵੀ ਤਮਾਸ਼ਾ ਹੈ। ਇੱਥੇ ਵੀ ਜਿਹੜੀ ਜੰਗ ਲੱਗੀ ਹੋਈ ਹੈ ਮਨਮੁਖ ਦੀ ਤੇ ਗੁਰਮੁਖ ਦੀ। ਜਿਵੇਂ ਮਹਾਰਾਜ ਜੀ ਨੇ ਵਾਰਾਂ ਗੁਰਬਾਣੀ ਵਿੱਚ ਉਚਾਰਨ ਕੀਤੀਆਂ ਨੇ, ਵਾਰ ਦਾ ਮਤਲਬ ਹੀ ਹੁੰਦਾ ਹੈ ਕਿ ਜੰਗ, ਲੜਾਈ। ਇੱਥੇ ਸੱਚ ਦੀ ਤੇ ਝੂਠ ਦੀ ਲੜਾਈ ਹੈ ਸੰਸਾਰ ਅੰਦਰ। ਸੱਚ ਜਿੱਤੇਗਾ ਤੇ ਝੂਠ ਹਾਰੇਗਾ। ਗੁਰਮੁਖ ਦੀ ਤੇ ਮਨਮੁਖ ਦੀ ਟੱਕਰ ਹੈ। ਮਨਮੁਖ ਹਾਰ ਜਾਣਗੇ, ਗੁਰਮੁਖ ਜੀਤਾ, ਮਨਮੁਖ ਹਾਰਿਆ। ਗੁਰਮੁਖਾਂ ਦੀ ਜਿੱਤ ਹੋਵੇਗੀ ਤੇ ਮਨਮੁਖ ਹਾਰ ਜਾਣਗੇ। ਸੋ ਇਸ ਪ੍ਰਕਾਰ ਉਹ ਪਰਮੇਸ਼ਰ ਵਾਹਿਗੁਰੂ ਸਾਰੀ ਸ੍ਰਿਸ਼ਟੀ ਨੂੰ ਆਪ ਹੀ ਰਚਣ ਵਾਲਾ ਆਪਣੀ ਮੌਜ ਵਿੱਚ, ਉਹ ਕਿਸੇ ਦੀ ਸਲਾਹ ਨਹੀਂ ਲੈਂਦਾ ਹੈ।
ਤੇ ਸਲਾਹ ਉਸ ਨੂੰ ਪਰਮੇਸ਼ਰ ਨੂੰ ਕੋਈ ਦੇ ਵੀ ਨਹੀਂ ਸਕਦਾ ਹੈ। ਐਸੀ ਕਿਹਦੀ ਜੁਰਤ ਹੈ, ਐਡੀ ਕਿੱਡੀ ਵੱਡੀ ਸਮਰੱਥਾ ਕਿਸੇ ਵਿੱਚ ਹੈ ਨਹੀਂ ਹੈ ਜੋ ਪਰਮੇਸ਼ਰ ਨੂੰ ਸਲਾਹ ਦੇ ਦੇਵੇ, ਨਹੀਂ ਦੇ ਸਕਦਾ। ਜੋ ਕਿਛ ਕੀਨੋ ਸੋ ਆਪਣਾ ਰੰਗ, ਆਪਣੇ ਆਨੰਦ ਵਿੱਚ ਹੀ, ਮੌਜ ਵਿੱਚ ਹੀ ਪਰਮੇਸ਼ਰ ਨੇ ਸਭ ਕੁਝ ਕੀਤਾ ਹੋਇਆ ਹੈ ਤੇ ਕਰ ਰਿਹਾ ਹੈ।
ਸਭ ਤੇ ਦੂਰ ਸਭਹੂ ਕੈ ਸੰਗ।
ਤੇ ਸਭ ਤੇ ਦੂਰ, ਸਭਨਾਂ ਤੋਂ ਦੂਰ ਵੀ ਹੈ ਤੇ ਸਭ ਹੂ ਕੈ ਸੰਗ ਨੇੜੇ ਵੀ ਹੈ। ਜਿਹੜੇ ਮਨਮੁਖ ਹਨ ਉਹਨਾਂ ਨੂੰ ਪਰਮੇਸ਼ਰ ਦੂਰ ਪ੍ਰਤੀਤ ਹੁੰਦਾ ਹੈ ਤੇ ਜਿਹੜੇ ਗੁਰਮੁਖ ਹਨ ਉਹਨਾਂ ਨੂੰ ਨੇੜੇ ਪ੍ਰਤੀਤ ਹੁੰਦਾ ਹੈ ਪਰਮੇਸ਼ਰ। ਜਿਵੇਂ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਪਰਮੇਸ਼ਰ ਤਾਂ ਸਾਡੇ ਹੱਥਾਂ ਤੋਂ ਵੀ ਨੇੜੇ ਹੈ, ਸਾਡੇ ਨੇ ਹੱਥਾਂ ਤੋਂ ਵੀ ਨੇੜੇ ਹੈ। ਹੱਥ ਸਰੀਰ ਦਾ ਸਭ ਤੋਂ ਨੇੜੇ ਦਾ ਅੰਗ ਮੰਨੇ ਜਾਂਦੇ ਹੈ। ਜਿੰਨਾ ਸਰੀਰ ਦੇ ਹੱਥ ਨੇੜੇ ਹਨ, ਹੋਰ ਕੋਈ ਵੀ ਅੰਗ ਨੇੜੇ ਨਹੀਂ। ਸਾਰੇ ਸਰੀਰ ਦੇ ਨੇੜੇ ਦੇ ਅੰਗ ਹੱਥ ਮੰਨੇ ਜਾਂਦੇ ਆ। ਜਿਵੇਂ ਸਿਰ ਵਿੱਚ ਸੱਟ ਲੱਗੇ ਹੱਥ ਛੇਤੀ ਪਹੁੰਚ ਜਾਂਦੇ ਆ, ਪੈਰ ਥੋੜ੍ਹੋ ਜਾਂਦੇ ਆ। ਪੈਰ ਤੇ ਸੱਟ ਲੱਗੇ ਫੇਰ ਵੀ ਹੱਥ ਪਹੁੰਚ ਜਾਂਦੇ ਆ। ਸਭ ਤੋਂ ਨੇੜੇ ਦਾ ਅੰਗ ਹੱਥਾਂ ਨੂੰ ਮੰਨਿਆ ਜਾਂਦਾ ਹੈ। ਕਹਿਤ ਕਬੀਰ ਹਾਥ ਪੈ ਨੇਰੈ, ਹੱਥਾਂ ਤੋਂ ਵੀ ਨੇੜੇ ਹੈ ਪਰਮੇਸ਼ਰ ਵਾਹਿਗੁਰੂ, ਐਸਾ ਨਜ਼ਦੀਕ ਹੈ। ਤੇ ਜਿਹੜੇ ਮਨਮੁਖ ਹਨ, ਜਿਨ੍ਹਾਂ ਦੇ ਵਿੱਚ ਹਉਮੈ ਦਾ ਪਰਦਾ ਪਿਆ ਹੋਇਆ ਹੈ, ਵਿਕਾਰਾਂ ਦੀ ਮੈਲ ਜੰਮੀ ਹੋਈ ਹੈ ਅੰਤਸ਼ਕਰਨ ਵਿੱਚ, ਉਹਨਾਂ ਨੂੰ ਪਰਮੇਸ਼ਰ ਦੂਰ ਪ੍ਰਤੀਤ ਹੁੰਦਾ ਵੀ ਰੱਬ ਕਿਤੇ ਦੂਰ ਹੈ, ਉਹਦੇ ਤੱਕ ਤਾਂ ਪਹੁੰਚਿਆ ਹੀ ਨਹੀਂ ਜਾ ਸਕਦਾ। ਇਸ ਕਰਕੇ ਸਭ ਤੇ ਦੂਰ ਸਭ ਹੂ ਕੈ ਸੰਗ, ਪਰਮੇਸ਼ਰ ਵਾਹਿਗੁਰੂ ਨੇੜੇ ਵੀ ਹੈ ਤੇ ਦੂਰ ਵੀ ਹੈ। ਸਾਡੀ ਬੁੱਧੀ ਦੇ ਤਲ ਤੋਂ ਪਰੇ ਹੈ ਤੇ ਉਂਝ ਉਹ ਸਾਰਿਆਂ ਦੇ ਨੇੜੇ ਵਸ ਰਿਹਾ ਹੈ। ਪਰਮੇਸ਼ਰ ਵਾਹਿਗੁਰੂ ਐਸਾ ਹੈ।
ਬੂਝੈ ਦੇਖੈ ਕਰੈ ਬਿਬੇਕ।
ਆਪ ਹੀ ਬੂਝੈ, ਸਮਝ ਰਿਹਾ ਹੈ, ਦੇਖ ਰਿਹਾ ਤੇ ਵਿਵੇਕ ਵਿਚਾਰ ਕਰ ਰਿਹਾ ਹੈ ਪਰਮੇਸ਼ਰ ਵਾਹਿਗੁਰੂ।
ਆਪਹਿ ਏਕ ਆਪਹਿ ਅਨੇਕ।
ਪਰਮੇਸ਼ਰ ਆਪ ਹੀ ਇੱਕ ਰੂਪ ਹੈ ਤੇ ਆਪ ਹੀ ਅਨੇਕ ਰੂਪ ਹੈ। ਜਿਵੇਂ ਸੂਰਜ ਇੱਕ ਹੈ ਤੇ ਉਹਦੀਆਂ ਕਿਰਨਾਂ ਕਿੰਨੀਆਂ ਹੀ ਹਨ, ਸਮੁੰਦਰ ਇੱਕ ਹੈ, ਉਹਦੀਆਂ ਤਰੰਗਾਂ ਕਿੰਨੀਆਂ ਹੀ ਹਨ। ਇਸੇ ਤਰ੍ਹਾਂ ਪਰਮੇਸ਼ਰ ਵਾਹਿਗੁਰੂ ਇੱਕ ਰੂਪ ਵੀ ਆਪ ਹੈ ਤੇ ਅਨੇਕ ਰੂਪ ਵੀ ਹੈ। ਇੱਕ ਨਿਰਗੁਣ ਸਰੂਪ ਹੈ ਤੇ ਸਰਗੁਣ ਸਰੂਪ ਦੇ ਵਿੱਚ ਉਹ ਬੇਅੰਤ ਹੀ ਬੇਅੰਤ ਹੈ, ਕਿੰਨੇ ਹੀ ਉਸ ਦੇ ਰੂਪ ਹਨ। ਅਸੀਂ ਪਰਮੇਸ਼ਰ ਦਾ ਸਰਗੁਣ ਸਰੂਪ ਹਾਂ। ਅਕਾਲ ਪੁਰਖ ਵਾਹਿਗੁਰੂ ਜਿਹੜਾ ਨਿਰਗੁਣ ਸਰੂਪ ਹੈ, ਉਹਦੇ ਦੋ ਹੀ ਰੂਪ ਹਨ। ਅਸੀਂ ਪਰਮੇਸ਼ਰ ਜੀ ਅੰਸ਼ ਹਾਂ। ਇੱਕ ਨਿਰਾਕਾਰ ਹੈ ਤੇ ਇੱਕ ਆਕਾਰ ਹੈ, ਇੱਕ ਸਰਗੁਣ ਹੈ ਤੇ ਇੱਕ ਨਿਰਗੁਣ ਹੈ। ਨਿਰਗੁਣ ਆਪ ਸਰਗੁਣ ਭੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਐਸਾ ਬੇਅੰਤ ਪਰਮਾਤਮਾ ਵਾਹਿਗੁਰੂ ਇੱਕ ਰੂਪ ਵੀ ਆਪ ਹੈ ਤੇ ਅਨੇਕ ਰੂਪ ਵੀ ਆਪ ਹੈ।
ਦਸਵੇਂ ਪਾਤਸ਼ਾਹ ਜੀ ਨੇ ਪਰਮੇਸ਼ਰ ਦੇ ਨਿਰਗੁਣ ਸਰੂਪ ਦਾ ਜ਼ਿਕਰ ਕੀਤਾ ਹੈ। ਜਿਸ ਪ੍ਰਕਾਰ ਚਕਰ ਚਿਹਨ ਅਰ ਵਰਣ ਜਾਤ ਅਰ ਪਾਤ ਨਹਿਨ ਜਿਹ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਿਹ। ਇਹ ਪਰਮੇਸ਼ਰ ਦਾ ਨਿਰਗੁਣ ਸਰੂਪ ਹੈ। ਸਰਗੁਣ ਸਰੂਪ ਦੇ ਵਿੱਚ ਸਾਡੇ ਸਰੀਰ ਵਾਂਗ ਉਸ ਪਰਮੇਸ਼ਰ ਦੇ ਸਾਰੇ ਹੀ ਅੰਗ ਹਨ। ਲੰਮਾ ਨੱਕ, ਕਾਲੇ ਤੇਰੇ ਨੈਣ, ਇਹ ਪਰਮੇਸ਼ਰ ਦਾ ਸਰੂਪ ਕਥਨ ਕੀਤਾ ਸਰਗੁਣ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਕਿ ਸੋਹਣੇ ਸੁੰਦਰ ਸਰੂਪ ਵਾਲਾ ਹੈ, ਕੇਸਵਾ ਕੇਸਾਂ ਦੇ ਧਾਰੀ ਹੈ, ਪਰਮੇਸ਼ਰ ਦੇ ਵੀ ਕੇਸ ਹਨ। ਇਸ ਕਰਕੇ ਪਰਮੇਸ਼ਰ ਵਾਹਿਗੁਰੂ ਇੱਕ ਰੂਪ ਵੀ ਆਪ ਹੈ ਤੇ ਅਨੇਕਾਂ ਰੂਪ ਹੋ ਕੇ ਵੀ ਵਰਤ ਰਿਹਾ ਹੈ।
ਮਰੈ ਨ ਬਿਨਸੈ ਆਵੇ ਨਾ ਜਾਏ।
ਨਾ ਉਹ ਪਰਮੇਸ਼ਰ ਮਰਦਾ ਹੈ, ਨਾਸ਼ ਨਹੀਂ ਹੁੰਦਾ, ਆਵੈ ਨਾ ਜਾਏ, ਨਾ ਜੰਮ ਕੇ ਆਉਂਦਾ, ਨਾ ਮਰ ਕੇ ਜਾਂਦਾ ਹੈ, ਨਾਸ਼ ਤੋਂ ਰਹਿਤ ਹੈ।
ਨਾਨਕ ਸਦਾ ਹੀ ਰਹਿਆ ਸਮਾਏ।
ਨਾਨਕ ਸਦ ਹੀ ਰਹਿਆ ਸਮਾਏ, ਸਦਾ ਹੀ ਪਰਮੇਸ਼ਰ ਵਾਹਿਗੁਰੂ ਸਮਾਇਆ ਹੋਇਆ ਸਾਰੀ ਸ੍ਰਿਸ਼ਟੀ ਵਿੱਚ, ਸਾਰਿਆਂ ਦੇ ਵਿੱਚ ਇੱਕ ਰਸ ਨਿਰੰਤਰ ਰਮਿਆ ਹੋਇਆ ਹੈ, ਵਿਆਪਕ ਹੈ। ਪਰਮੇਸ਼ਰ ਕਿਵੇਂ ਵਿਆਪਕ ਹੈ? ਸਤਿਗੁਰੂ ਜੀ ਨੇ ਬਾਣੀ ਦੇ ਅੰਦਰ ਬਹੁਤ ਥਾਵੇਂ ਇਸ ਤਰ੍ਹਾਂ ਜ਼ਿਕਰ ਕੀਤਾ ਹੈ। ਜਿਵੇਂ ਆਪਣੇ ਮਨ ਵਿੱਚ ਇਹ ਸਵਾਲ ਉੱਠਦਾ ਵੀ ਜੇ ਰੱਬ ਹੈ ਤੇ ਦਿਸਦਾ ਕਿਉਂ ਨਹੀਂ, ਪਰਮੇਸ਼ਰ ਹੈ ਤੇ ਉਹ ਦਿਸਣਾ ਚਾਹੀਦਾ। ਗੁਰੂ ਸਾਹਿਬ ਜੀ ਕਹਿੰਦੇ ਜਿਵੇਂ ਲੱਕੜ ਦੇ ਵਿੱਚ ਅੱਗ ਛੁਪੀ ਹੋਈ ਹੈ, ਦੁੱਧ ਦੇ ਵਿੱਚ ਘਿਓ ਛੁਪਿਆ ਹੋਇਆ ਹੈ, ਇਸ ਪ੍ਰਕਾਰ ਪਰਮੇਸ਼ਰ ਵਾਹਿਗੁਰੂ ਸਾਰਿਆਂ ਵਿੱਚ ਛੁਪਿਆ ਹੋਇਆ ਹੈ। ਕਿਸੇ ਦੇ ਅੰਦਰੋਂ ਗੁਪਤ ਹੈ, ਕਿਸੇ ਦੇ ਵਿੱਚ ਉਹ ਪ੍ਰਗਟ ਹੋ ਜਾਂਦਾ। ਜਿਵੇਂ ਅੱਗ ਹਰੇਕ ਲੱਕੜ ਦੇ ਵਿੱਚ ਅੱਗ ਹੈ, ਕੋਈ ਵੀ ਦੁਨੀਆ ਦੀ ਐਸੀ ਲੱਕੜ ਨਹੀਂ ਜਿਹਦੇ ਵਿੱਚ ਅੱਗ ਨਾ ਹੋਵੇਗੀ। ਉਹਦੇ ਅੰਦਰੋਂ ਅੱਗ ਪ੍ਰਗਟ ਕਰਨ ਵਾਸਤੇ ਬਾਹਰੋਂ ਅੱਗ ਲਾ ਦਈਏ ਤੇ ਉਹਦੀ ਅੱਗ ਪ੍ਰਗਟ ਹੋ ਜਾਂਦੀ ਹੈ। ਸਾਰੇ ਦੁੱਧ ਵਿੱਚ ਘਿਓ ਹੁੰਦਾ ਹੈ ਤੇ ਘਿਓ ਸਿੱਧਾ ਨਹੀਂ ਦਿਸਦਾ। ਦੁੱਧ ਨੂੰ ਗਰਮ ਕਰੀਏ, ਜਾਗ ਲਾਈਏ, ਦਹੀਂ ਜੰਮੇਗਾ, ਫਿਰ ਉਹਨੂੰ ਰਿੜਕਾਂਗੇ, ਕਰੀਮ ਕੱਢਾਂਗੇ, ਫਿਰ ਉਹਨੂੰ ਗਰਮ ਕਰਕੇ ਦੇਸੀ ਘਿਓ ਪ੍ਰਗਟ ਹੋ ਜਾਂਦਾ ਹੈ। ਸਿੱਧਾ ਨਹੀਂ ਆਪਾਂ ਨੰਗੀਆਂ ਅੱਖਾਂ ਨਾਲ ਘਿਓ ਦੇਖ ਸਕਦੇ, ਮਿਹਨਤ ਕਰਨੀ ਪੈਂਦੀ ਹੈ। ਤੇ ਇਸੇ ਪ੍ਰਕਾਰ ਜਿਨ੍ਹਾਂ ਨੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਦਾ ਅਭਿਆਸ ਕੀਤਾ ਹੈ, ਉਹ ਆਪਣੇ ਅੰਦਰੋਂ ਹੀ ਪ੍ਰਗਟ ਰੂਪ ਵਿੱਚ ਦੇਖ ਲੈਂਦੇ ਹਨ। ਤੇ ਮਨਮੁਖ ਜਿਹੜੇ ਅਭਿਆਸ ਨਹੀਂ ਕਰ ਸਕਦੇ, ਉਹਨਾਂ ਨੂੰ ਫਿਰ ਪਰਮੇਸ਼ਰ ਵਾਹਿਗੁਰੂ ਹੈ ਤਾਂ ਉਹਨਾਂ ਦੇ ਵਿੱਚ ਵੀ ਉੱਥੇ ਉਹ ਗੁਪਤ ਰੂਪ ਹੋ ਜਾਂਦਾ ਹੈ। ਜਿਵੇਂ ਸਾਰੀ ਧਰਤੀ ਥੱਲੇ ਪਾਣੀ ਹੈ, ਜਿੱਥੇ ਆਪਾਂ ਬੈਠੇ ਇੱਥੇ ਵੀ ਪਾਣੀ ਹੈ ਧਰਤੀ ਥੱਲੇ, ਪਰ ਜਿੱਥੇ ਕਿਸੇ ਨੇ ਕੋਈ ਮਿਹਨਤ ਕੀਤੀ ਹੈ, ਮੋਟਰ ਬੋਰ ਵਗੈਰਾ ਖੂਹ ਲਾਇਆ, ਉਹ ਉੱਥੇ ਪ੍ਰਗਟ ਹੋ ਜਾਂਦਾ ਹੈ ਪਾਣੀ। ਹੈ ਸਾਰੀ ਧਰਤੀ ਥੱਲੇ ਪਾਣੀ, ਕੋਈ ਵੀ ਜਗ੍ਹਾ ਐਸੀ ਨਹੀਂ ਜਿੱਥੇ ਪਾਣੀ ਨਹੀਂ ਹੈ। ਹਾਂ, ਕਿਤੇ ਪ੍ਰਗਟ ਹੈ, ਕਿਤੇ ਗੁਪਤ ਹੈ, ਕਿਤੇ ਉੱਚਾ ਛੇਤੀ ਪਾਣੀ ਨਿਕਲ ਆਉਂਦਾ, ਕਿਤੇ ਬਹੁਤਾ ਹੀ ਡੂੰਘਾ ਜਾਣਾ ਪੈਂਦਾ ਹੈ, ਪਰ ਸਾਰੀ ਧਰਤੀ ਥੱਲੇ ਪਾਣੀ।
ਜਿਵੇਂ ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮਹਿ ਘੀਆ, ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸਾਰਿਆਂ ਦੇ ਵਿੱਚ ਪਰਮੇਸ਼ਰ ਵਾਹਿਗੁਰੂ ਵਸਿਆ ਹੋਇਆ, ਇਸ ਤਰ੍ਹਾਂ ਵਸਿਆ ਹੋਇਆ। ਕਹਿੰਦੇ ਜੇ ਵਸਿਆ ਤੇ ਫਿਰ ਉਹਨੂੰ ਅਸੀਂ ਪਕੜ ਕਿਉਂ ਨਹੀਂ ਸਕਦੇ, ਉਹਨੂੰ ਅਸੀਂ ਸਪਰਸ਼ ਕਿਉਂ ਨਹੀਂ ਕਰ ਸਕਦੇ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਚਨ ਨੇ, ਕਹਿੰਦੇ ਪੁਹਪ ਮੱਧ ਜੋ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਤਰੀਕਾ ਦੱਸਿਆ ਕਿ ਪਰਮੇਸ਼ਰ ਕਿਵੇਂ ਵਸਿਆ ਤੇ ਕਿਵੇਂ ਉਹਨੂੰ ਦੇਖਿਆ ਜਾ ਸਕਦਾ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜਿਵੇਂ ਫੁੱਲ ਦੇ ਵਿੱਚ ਸੁਗੰਧੀ ਵਸੀ ਹੋਈ ਹੈ, ਕਦੇ ਸੁਗੰਧੀ ਵੇਖੀ ਕਿਸੇ ਨੇ? ਸੁਗੰਧੀ ਨੂੰ ਮਹਿਸੂਸ ਕੀਤਾ ਜਾਂਦਾ ਆ, ਸੁਗੰਧੀ ਨੂੰ ਲੈ ਕੇ ਉਹਨੂੰ ਫੁੱਲ ਦੀ ਸੁਗੰਧੀ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਪਰ ਸੁਗੰਧੀ ਦੇਖੀ ਨਹੀਂ ਜਾ ਸਕਦੀ। ਤੇ ਆਪਾਂ ਮੰਨਦੇ ਆ ਨਾ ਵੀ ਫੁੱਲ ਵਿੱਚ ਸੁਗੰਧੀ ਹੁੰਦੀ ਹੈ, ਤੇ ਪਰ ਪ੍ਰੂਫ ਨਹੀਂ ਕਰ ਸਕਦੇ, ਕਿਸੇ ਨੂੰ ਦਿਖਾ ਨਹੀਂ ਸਕਦੇ ਵੀ ਇਹ ਸੁਗੰਧੀ ਦਾ ਰੰਗ ਰੂਪ ਕਿਹੋ ਜਿਹਾ ਹੈ। ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਮੁਕਰ ਕਹਿੰਦੇ ਨੇ ਸ਼ੀਸ਼ੇ ਨੂੰ, ਜਿਵੇਂ ਸ਼ੀਸ਼ੇ ਵਿੱਚ ਸਾਡੀ ਸ਼ਕਲ ਦਿਸਦੀ ਹੈ, ਆਪਾਂ ਤਾਂ ਸ਼ੀਸ਼ੇ ਵਿੱਚ ਨਹੀਂ ਨਾ ਵੜਦੇ, ਸ਼ੀਸ਼ੇ ਵਿੱਚ ਸਾਡੀ ਮੂਰਤ ਦਿਖਾਈ ਦਿੰਦੀ ਹੈ, ਸਾਡਾ ਪਰਛਾਵਾਂ ਉਸ ਦੇ ਵਿੱਚ ਦਿਸਦਾ ਹੈ, ਪਰ ਉਹਨੂੰ ਅਸੀਂ ਫੜ ਨਹੀਂ ਸਕਦੇ। ਇਸੇ ਤਰ੍ਹਾਂ ਪਰਮੇਸ਼ਰ ਵਾਹਿਗੁਰੂ ਦੀ ਜੋਤ ਦਾ ਪ੍ਰਕਾਸ਼ ਸਾਡੇ ਅੰਦਰ ਹੈ। ਤੇ ਸਤਿਗੁਰੂ ਜੀ ਕਹਿੰਦੇ ਜੇ ਉਸ ਨੂੰ ਦੇਖਣਾ ਹੈ, ਤੈਸੇ ਹੀ ਹਰ ਬਸੇ ਨਿਰੰਤਰ, ਸਾਰਿਆਂ ਦੇ ਵਿੱਚ ਇੱਕ ਰਸ ਪਰਮੇਸ਼ਰ ਵਰਤ ਰਿਹਾ ਹੈ, ਘਟ ਹੀ ਖੋਜੋ ਭਾਈ, ਆਪਣੇ ਅੰਦਰੋਂ ਹੀ ਖੋਜਣਾ ਕਰੋ, ਆਪਣੇ ਅੰਤਸ਼ਕਰਨ ਦੇ ਵਿੱਚ, ਹਿਰਦੇ ਦੇ ਵਿੱਚ ਉਸ ਦੀ ਖੋਜ ਕਰਨਾ ਕਰੋ। ਬੰਦੇ ਖੋਜ ਦਿਲ ਹਰ ਰੋਜ਼, ਹਰ ਰੋਜ਼ ਹੀ ਮਹਾਰਾਜ ਕਹਿੰਦੇ ਆਪਣੇ ਅੰਦਰ ਦੀ ਖੋਜ ਕਰ, ਪੜਤਾਲ ਕਰ, ਤੈਨੂੰ ਇੱਕ ਦਿਨ ਦਿਸ ਆਵੇਗਾ, ਉਹ ਪਰਮੇਸ਼ਰ ਵਾਹਿਗੁਰੂ ਲੱਭ ਪਵੇਗਾ। ਨਾਮ ਜਪਿਆ ਕਰ ਟਿਕ ਕਰਕੇ, ਹਰ ਕਾ ਬਿਲੋਵਣਾ ਬਿਲੋਵਹੁ ਮੇਰੇ ਭਾਈ, ਸਹਿਜ ਬਿਲੋਵਹੁ ਜੈਸੇ ਤਤ ਨਾ ਜਾਈ। ਇਸ ਪ੍ਰਕਾਰ ਮਹਾਰਾਜ ਜੀ ਕਹਿੰਦੇ ਅਭਿਆਸ ਕਰਿਆ ਜਾਏ ਤਾਂ ਉਹ ਦਿਸ ਪੈਂਦਾ ਹੈ, ਪ੍ਰਗਟ ਹੋ ਆਉਂਦਾ ਹੈ, ਸਾਖਿਆਤ ਉਸ ਦੇ ਦਰਸ਼ਨ ਹੁੰਦੇ ਹਨ। ਨਾਨਕ ਸਦ ਹੀ ਰਹਿਆ ਸਮਾਏ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਉਹ ਸਦਾ ਹੀ ਸਮਾਇਆ ਹੋਇਆ, ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ, ਸਾਰਿਆਂ ਦੇ ਵਿੱਚ ਉਸ ਦੀ ਜੋਤ ਹੈ, ਭਾਵੇਂ ਕੋਈ ਚੰਗਾ ਹੈ ਭਾਵੇਂ ਕੋਈ ਮੰਦਾ ਹੈ। ਕੀੜੀ ਦੇ ਵਿੱਚ ਵੀ ਰੱਬ ਓਨਾ ਹੀ ਹੈ ਤੇ ਹਾਥੀ ਵਿੱਚ ਵੀ ਓਨਾ ਹੀ ਹੈ। ਇਹ ਨਹੀਂ ਕਿ ਆਪਾਂ ਕਹਿ ਸਕਦੇ ਵੀ ਜਿਹੜੇ ਜੀਵ ਛੋਟੇ ਨੇ ਉਹਨਾਂ ਵਿੱਚ ਛੋਟਾ ਰੱਬ ਆ ਤੇ ਵੱਡੇ ਸਰੀਰਾਂ ਵਾਲਿਆਂ ਦੇ ਵਿੱਚ ਵੱਡਾ ਰੱਬ ਹੋਵੇਗਾ, ਨਹੀਂ, ਇੱਕ ਰਸ ਉਹ ਸਭਨਾਂ ਦੇ ਵਿੱਚ ਵਰਤ ਰਿਹਾ ਹੈ। ਇਹ ਮਹਾਰਾਜ ਜੀ ਨੇ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕੀਤਾ ਹੈ ਜੀ। ਅੱਗੇ ਸੱਤਵੀਂ ਪੌੜੀ ਅੰਦਰ ਜਿਵੇਂ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਨਗੇ ਆਪਾਂ ਸਰਵਣ ਕਰਾਂਗੇ। ਬੇਅੰਤ ਭੁੱਲਾਂ ਦੀ ਖਿਮਾ ਕਰਨੀ ਜੀ।
ਮਰੇ ਨਾ ਬਿਨਸੈ
ਆਵੈ ਨਾ ਜਾਏ, ਨਾਨਕ ਸਦ ਹੀ ਰਹਿਆ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।